ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਵੇਸਣ ਤੇ ਸੂਜੀ ਦੀ ਬਰਫੀ। ਇੱਕ ਕੌਲੀ ਲਈ ਆਪਾਂ ਵੇਸਣ ਦੀ, ਅੱਧੀ ਕੌਲੀ ਸੂਜੀ ਦੀ ਆ ਤੇ ਅੱਧੀ ਕੌਲੀ ਖੰਡ ਦੀ ਤੇ ਥੋੜਾ ਜਿਹਾ ਲਿਆ ਆਪਾਂ ਘਿਓ। ਘਿਓ ਆਪਾਂ ਸਾਰਾ ਨਹੀਂ ਪਾਉਣਾ ਇੱਕ ਵਾਰੀ। ਪਹਿਲਾਂ ਆਪਾਂ ਨਾ ਕੜਾਹੀ ਦੇ ਵਿੱਚ ਪਾ ਲਿਆ ਵੇਸਣ ਤੇ ਹੁਣ ਪਾ ਲਾਂਗੇ ਇਹਦੇ ਵਿੱਚ ਸੂਜੀ ਤੇ ਦੋਨਾਂ ਚੀਜ਼ਾਂ ਨੂੰ ਨਾ ਇੱਕ ਵਾਰੀ ਬਿਨਾਂ ਗੈਸ ਛੱਡੇ ਤੋਂ ਆਪਾਂ ਮਿਕਸ ਕਰ ਲੈਂਦੇ ਆ, ਰਲਾ ਲੈਂਦੇ ਆ। ਤੇ ਹੁਣ ਆਪਾਂ ਜਗਾਵਾਂਗੇ ਗੈਸ। ਗੈਸ ਜਗਾ ਕੇ ਤੇ ਇਹਨਾਂ ਨੂੰ ਭੁੰਨਾਂਗੇ ਆਪਾਂ ਤੇ ਨਾਲੇ ਥੋੜਾ ਥੋੜਾ ਕਰਕੇ ਘਿਓ ਵਿੱਚ ਪਾਵਾਂਗੇ। ਹੁਣ ਆਪਾਂ ਭੁੰਨੀ ਜਾਂਦੇ ਹਾਂ ਜੀ। ਜਦੋਂ ਥੋੜਾ ਜਿਹਾ ਭੁੱਜ ਗਿਆ ਨਾ, ਉਦੋਂ ਘਿਓ ਪਾਵਾਂਗੇ। ਘਿਓ ਇੱਕਦਮ ਸਾਰਾ ਨਹੀਂ ਪਾਉਣਾ, ਹੌਲੀ ਹੌਲੀ ਥੋੜਾ ਥੋੜਾ ਕਰਕੇ ਪਾਵਾਂਗੇ। ਹੁਣ ਆਪਾਂ ਥੋੜਾ ਜਿਹਾ ਘਿਓ ਪਾ ਲਿਆ, ਇਹਨੂੰ ਚੰਗੀ ਤਰ੍ਹਾਂ ਨਾ ਇਹਦੇ ਵਿੱਚ ਰਲਾ ਲਾਂਗੇ। ਵਧੀਆ ਇਸ ਤਰ੍ਹਾਂ ਰਲਾਉਣਾ ਜਿਵੇਂ ਕਿ ਗੰਢਾਂ ਵਗੈਰਾ ਨਾ ਵਿੱਚ ਰਹਿਣ, ਚੰਗੀ ਤਰ੍ਹਾਂ ਮਿਕਸ ਹੋ ਜਾਣ। ਚੰਗੀ ਤਰ੍ਹਾਂ ਖੁਰਚਣੇ ਨਾਲ ਆਪਾਂ ਮਿਕਸ ਕਰ ਰਹੇ ਹਾਂ। ਬਹੁਤ ਹੀ ਸੌਖਾ ਤਰੀਕਾ ਹੈ ਬਰਫੀ ਬਣਾਉਣ ਦਾ, ਬਿਨਾਂ ਚਾਸ਼ਨੀ ਤੋਂ ਬਣਾਵਾਂਗੇ। ਜੇ ਆਪਾਂ ਚਾਸ਼ਨੀ ਵਾਲੀ ਬਰਫੀ ਬਣਾਉਣੀ, ਉਹ ਥੋੜਾ ਜਿਹਾ ਲੰਮਾ ਕੰਮ ਹੋ ਜਾਂਦਾ, ਜ਼ਿਆਦਾ ਟਾਈਮ ਲੱਗ ਜਾਂਦਾ ਤੇ ਗਰਮੀ ਦੇ ਵਿੱਚ ਇੰਨੀ ਦੇਰ ਰਸੋਈ ਦੇ ਵਿੱਚ ਖੜਨਾ ਵੀ ਮੁਸ਼ਕਲ ਹੋ ਜਾਂਦਾ ਜੀ। ਹੁਣ ਆਪਾਂ ਇਹਨੂੰ ਨਾ ਹੌਲੀ ਹੌਲੀ ਭੁੰਨ ਰਹੇ ਹਾਂ, ਨਾਲੇ ਆਪਾਂ ਇਹਦੀਆਂ ਗੰਢਾਂ ਜਿਹੀਆਂ ਮਾਰ ਰਹੇ ਹਾਂ। ਚੰਗੀ ਤਰ੍ਹਾਂ 2-3 ਮਿੰਟ ਆਪਾਂ ਭੁੰਨਾਂਗੇ ਇਹਨੂੰ। ਜੇ ਆਪਾਂ ਨੂੰ ਲੱਗੂ ਘਿਓ ਘੱਟ, ਆਪਾਂ ਘਿਓ ਹੋਰ ਪਾ ਲੈਂਦੇ ਨਾਲ ਨਾਲ। ਤੇ ਪਰ ਆਪਾਂ ਜਦੋਂ ਇਹਨੂੰ ਭੁੰਨਣਾ ਨਾ, ਹਿਲਾਉਂਦੇ ਰਹਿਣਾ, ਰੁਕਣਾ ਨਹੀਂਗਾ, ਨਹੀਂ ਤਾਂ ਆਪਣਾ ਵੇਸਣ ਕਿਤੋਂ ਜ਼ਿਆਦਾ ਮੱਚ ਜੂਗਾ, ਕਿਤੋਂ ਕੱਚਾ ਰਹਿ ਜੂਗਾ, ਇਸ ਤਰ੍ਹਾਂ ਹੋ ਜੂਗਾ, ਫਿਰ ਫਲੇਵਰ ਵਧੀਆ ਨਹੀਂ ਆਉਂਦਾ ਇਸ ਤਰ੍ਹਾਂ ਕਰਨ ਨਾਲ। ਜਦੋਂ ਭੁੱਜ ਗਿਆ ਨਾ ਚੰਗੀ ਤਰ੍ਹਾਂ ਵੇਸਣ ਤੇ ਸੂਜੀ ਆਪਣੀ ਭੁੱਜ ਗਈ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ, ਪੀਸੀ ਹੋਈ ਖੰਡ ਪਾਵਾਂਗੇ। ਮਿੱਠਾ ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ, ਬਟ ਅਸੀਂ ਥੋੜਾ ਜਿਹਾ ਮਿੱਠਾ ਘੱਟ ਖਾਂਦੇ ਹਾਂ, ਘੱਟ ਹੀ ਪਾਉਂਦੇ ਹਾਂ ਹਰ ਇੱਕ ਦੀ ਚੀਜ਼ ਦੇ ਵਿੱਚ ਹੀ। ਬਾਕੀ ਜਿਹੜੀ ਚੀਜ਼ ਆਪਾਂ ਬਾਜ਼ਾਰ ਚੋਂ ਲੈ ਕੇ ਆਉਂਦੇ ਹਾਂ, ਉਹਦੇ 'ਚ ਜ਼ਿਆਦਾ ਮਿੱਠਾ ਹੁੰਦਾ, ਜਿਹੜੀ ਆਪਾਂ ਘਰ ਦੇ ਵਿੱਚ ਬਣਾਉਂਦੇ ਹਾਂ, ਉਹ ਆਪਾਂ ਆਪਦੀ ਮਰਜ਼ੀ ਮੁਤਾਬਕ ਘੱਟ ਪਾ ਸਕਦੇ ਹਾਂ। ਹੁਣ ਵੇਸਣ ਆਪਣਾ ਚੰਗੀ ਤਰ੍ਹਾਂ ਭੁੱਜ ਜੂਗਾ ਜਦੋਂ, ਉਦੋਂ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ। ਉਨੀ ਦੇਰ ਬਸ ਹਿਲਾਈ ਜਾਣਾ, ਹਿਲਾਉਣੋਂ ਨਹੀਂ ਹਟਣਾ ਇਹਨੂੰ।
ਹੁਣ ਆਹ ਦੇਖੋ ਤੁਸੀਂ, ਕਲਰ ਚੇਂਜ ਹੋ ਗਿਆ, ਖੁਸ਼ਬੂ ਆਉਣ ਲੱਗ ਗਈ ਆਪਣੇ ਵੇਸਣ ਚੋਂ, ਭੁੱਜ ਗਿਆ ਚੰਗੀ ਤਰ੍ਹਾਂ। ਜਦੋਂ ਪਹਿਲਾਂ ਐਂ ਲੱਗਦਾ ਸੀ ਵੀ ਘਿਓ ਘੱਟ ਆ, ਹੁਣ ਘਿਓ ਪੂਰਾ ਹੋ ਗਿਆ। ਜਦੋਂ ਆਪਣਾ ਵੇਸਣ ਭੁੱਜ ਗਿਆ, ਘਿਓ ਛੱਡ ਦਿੱਤਾ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਖੰਡ, ਪੀਸੀ ਹੋਈ ਖੰਡ ਆ ਇਹ, ਆਪਾਂ ਘਰੇ ਹੀ ਆ ਮੋਟੀ ਖੰਡ ਆ ਜਿਹੜੀ ਪੀਸ ਲਈ ਸੀ ਜੀ। ਤੁਸੀਂ ਬਾਜ਼ਾਰ ਵਾਲੀ ਬੂਰਾ ਖੰਡ ਵੀ ਪਾ ਸਕਦੇ ਹੋ ਇਹਦੇ 'ਚ। ਬਸ ਖੰਡ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਆਪਾਂ ਖੰਡ ਸਾਰੀ ਚੰਗੀ ਤਰ੍ਹਾਂ ਮਿਕਸ ਕਰ ਦਿੱਤੀ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਤਾਂ ਫੂਡ ਕਲਰ ਪਾਵਾਂਗੇ ਤੇ ਥੋੜਾ ਜਿਹਾ ਹੀ ਪਾਵਾਂਗੇ ਆਪਾਂ ਪਾਣੀ, 3-4 ਚਮਚੇ ਪਾਣੀ ਦੇ। ਉਹਦੇ ਨਾਲ ਕੀ ਹੁੰਦਾ ਨਾ ਵੀ ਜਿਹੜੀ ਸੂਜੀ ਦੇ ਦਾਣੇ ਜਿਹੇ ਆ ਬਹੁਤ ਵਧੀਆ ਉਹ ਬਣ ਜਾਂਦੇ ਆ। ਹੁਣ ਆਪਾਂ ਥੋੜਾ ਜਿਹਾ ਕਲਰ ਆ ਜਿਹੜਾ ਉਹ ਕੌਲੀ ਦੇ ਵਿੱਚ ਪਾ ਲਿਆ ਸੀ ਪਾਣੀ ਪਾ ਕੇ, ਤੇ ਇਹਨੂੰ ਵਿੱਚ ਪਾ ਦਿੰਨੇ, ਮਿਕਸ ਕਰ ਦਿੰਨੇ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਬਸ ਹਿਲਾਉਂਦੇ ਰਹਿਣਾ, ਹਿਲਾਉਣੋਂ ਨਹੀਂ ਹਟਣਾ ਆਪਾਂ ਇਹਨੂੰ। ਗੈਸ ਥੋੜਾ ਜਿਹਾ ਘੱਟ ਰੱਖਣਾ। ਹੁਣ ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾਵਾਂਗੇ ਪਾਣੀ। ਆ ਦੇਖ ਰਹੇ ਨਾ ਤੁਸੀਂ ਕੌਲੀ 'ਚ ਕਿੰਨਾ ਕੁ ਹੈ, ਇਹਦੇ 'ਚ ਆਪਾਂ ਰੱਖ ਲਾਂਗੇ, ਸਾਰਾ ਨਹੀਂ ਪਾਉਂਦੇ। ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਇਸ ਬਰਫੀ ਦੇ ਵਿੱਚ ਨਾ ਤਾਂ ਜ਼ਿਆਦਾ ਘਿਓ ਲੱਗਿਆ ਜੀ ਆਪਣਾ, ਨਾ ਕੋਈ ਚਾਸ਼ਨੀ ਬਣਾਉਣ ਦੀ ਜ਼ਰੂਰਤ ਆ। ਚਾਸ਼ਨੀ ਬਣਾਉਣੇ ਆ ਕਈ ਵਾਰੀ ਚਾਸ਼ਨੀ ਦਾ ਆਪਾਂ ਨੂੰ ਪਤਾ ਨਹੀਂ ਲੱਗਦਾ, ਸਹੀ ਨਹੀਂ ਬਣਦੀ, ਕਈ ਵਾਰੀ ਜ਼ਿਆਦਾ ਚੜ ਜਾਂਦੀ ਹੈ, ਕਈ ਵਾਰੀ ਘੱਟ ਰਹਿ ਜਾਂਦੀ ਹੈ। ਥੋੜਾ ਜਿਹਾ ਪਾਣੀ ਆਪਾਂ ਹੋਰ ਐਡ ਕਰ ਦਿੱਤਾ। ਹੁਣ ਇਹਨੂੰ ਚੰਗੀ ਤਰ੍ਹਾਂ ਨਾ ਆ ਦੇਖੋ, ਜਿਸ ਤਰ੍ਹਾਂ ਪ੍ਰਸ਼ਾਦ ਨਹੀਂ ਆਪਣਾ ਕੜਾਈ ਨੂੰ ਛੱਡ ਦਿੰਦਾ, ਉਸ ਤਰ੍ਹਾਂ ਹੀ ਬਣ ਗਿਆ। ਹੁਣ ਗੈਸ ਕਰ ਦਿੱਤਾ ਬੰਦ। ਹੁਣ ਪਲੇਟ ਦੇ ਵਿੱਚ ਲਾ ਲਿਆ ਆਪਾਂ ਘਿਓ। ਇਹਨੂੰ ਪਲੇਟ ਦੇ ਵਿੱਚ ਕੱਢ ਦਾਂਗੇ।
ਇਸ ਤਰ੍ਹਾਂ ਚੰਗੀ ਤਰ੍ਹਾਂ ਸਾਈਡਾਂ ਤੋਂ ਸਹੀ ਕਰਕੇ ਤੇ ਪਲੇਟ ਦੇ ਵਿੱਚ ਆਪਾਂ ਨੱਪ ਨੱਪ ਕੇ ਚੰਗੀ ਤਰ੍ਹਾਂ ਖੁਰਚਣੇ ਨਾਲ ਜਮਾ ਦਾਂਗੇ ਇਹਨੂੰ। ਜੇ ਤੁਹਾਡੇ ਖੁਰਚਣੇ ਨਾਲ ਨਹੀਂ ਸੈੱਟ ਆਉਂਦਾ, ਤੁਸੀਂ ਇਸ ਤਰ੍ਹਾਂ ਕੌਲੀ ਨਾਲ ਵੀ ਇਹਨੂੰ, ਸਾਫ਼ ਕੌਲੀ, ਥੱਲੇ ਦੀ ਕੌਲੀ ਲੈ ਲਓ ਤੇ ਉਹਦੇ ਨਾਲ ਵੀ ਇਸ ਤਰ੍ਹਾਂ ਚੰਗੀ ਤਰ੍ਹਾਂ ਪ੍ਰੈਸ ਕਰ ਸਕਦੇ ਹੋ ਉੱਤੋਂ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਜੇ ਟਿੱਕੀਆਂ ਮੋਟੀਆਂ ਕਰਨੀਆਂ ਮੋਟਾ ਰੱਖ ਸਕਦੇ ਹੋ, ਜੇ ਪਤਲੀਆਂ ਕਰਨੀਆਂ ਪਤਲੀਆਂ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਕੌਲੀ ਲੈ ਕੇ ਇਸ ਤਰ੍ਹਾਂ ਉੱਤੇ ਦਾਬ ਦੇ ਕੇ ਸਾਫ਼ ਕਰ ਸਕਦੇ ਹੋ। ਬਸ ਇਹਨੂੰ 2-3 ਮਿੰਟਾਂ ਲਈ ਆਪਾਂ ਫਰਿੱਜ 'ਚ ਰੱਖਾਂਗੇ, ਜ਼ਿਆਦਾ ਟਾਈਮ ਨਹੀਂ ਰੱਖਦੇ। ਹੁਣ ਆਪਾਂ ਨਾ ਇਹ ਆ ਦੇਖੋ ਤੁਸੀਂ, ਇਸ ਤਰ੍ਹਾਂ ਦਾ ਬਣ ਗਿਆ ਤੇ ਇਹਦੇ ਉੱਤੇ ਲਾ ਦਾਂਗੇ ਬਦਾਮ, ਕੱਟੇ ਹੋਏ ਬਦਾਮ ਇਸ ਤਰ੍ਹਾਂ ਰੱਖ ਤੇ ਲਾ ਤੇ। ਹੁਣ ਆਪਾਂ ਰੱਖ ਦਾਂਗੇ ਇਹਨੂੰ ਫਰਿੱਜ ਵਿੱਚ। ਹੁਣ ਆਪਾਂ ਫਰਿੱਜ ਚੋਂ ਕੱਢ ਕੇ ਲੈ ਆਂਦਾ ਬਾਹਰ, ਇਹਨੂੰ ਬਾਹਰ ਰੱਖ ਲਿਆ ਤੇ ਇਹਦੀਆਂ ਟਿੱਕੀਆਂ ਕੱਟ ਰਹੇ ਹਾਂ। ਟਿੱਕੀਆਂ ਜਿਹੜੀ ਸ਼ੇਪ 'ਚ। ਹੁਣ ਆਪਾਂ ਫਰਿੱਜ ਚੋਂ ਕੱਢ ਲਿਆਂਦੀ ਬਰਫੀ ਆਪਣੀ ਜੰਮ ਗਈ ਤੇ ਹੁਣ ਇਹਦੀਆਂ ਆਪਾਂ ਕੱਟਾਂਗੇ ਟਿੱਕੀਆਂ ਜੀ। ਟਿੱਕੀਆਂ ਤੁਸੀਂ ਜਿਹੜੀ ਵੀ ਸ਼ੇਪ 'ਚ ਮਰਜ਼ੀ ਹੈ ਕਟਿੰਗ ਕਰ ਸਕਦੇ ਹੋ, ਪਰ ਆਪਾਂ ਚੌਰਸ ਹੀ ਕੱਟਾਂਗੇ। ਇਸ ਤਰ੍ਹਾਂ ਟਿੱਕੀਆਂ ਕੱਟ ਰਹੇ ਹਾਂ ਆਪਾਂ। ਹੁਣ ਆਪਾਂ ਦੂਸਰੀ ਸਾਈਡ ਤੋਂ ਵੀ ਕਟਿੰਗ ਕਰ ਲਾਂਗੇ। ਟਿੱਕੀਆਂ ਆਪਣੀਆਂ ਕੱਟੀਆਂ ਗਈਆਂ, ਹੁਣ ਆਪਾਂ ਇਹਨਾਂ ਨੂੰ ਪਲੇਟ 'ਚ ਕੱਢ ਲੈਂਦੇ ਹਾਂ। ਇਸ ਤਰ੍ਹਾਂ ਇਸ ਪਲੇਟ 'ਚੋਂ ਕੱਢ ਕੇ ਦੂਸਰੀ ਪਲੇਟ ਦੇ ਵਿੱਚ ਰੱਖ ਲੈਣੇ ਆ ਸਾਰੀਆਂ। ਦੇਖਣ ਦੇ ਵਿੱਚ ਜਿਸ ਤਰ੍ਹਾਂ ਵਧੀਆ ਲੱਗਦੀਆਂ, ਖਾਣ ਦੇ ਵਿੱਚ ਤਾਂ ਇਸ ਤੋਂ ਵੀ ਜ਼ਿਆਦਾ ਵਧੀਆ ਸੀ। ਬਹੁਤ ਹੀ ਵਧੀਆ ਆਪਣੀ ਬਰਫੀ ਬਣ ਕੇ ਤਿਆਰ ਹੋਈ ਸੀ ਜੀ। ਇੱਕ ਪੀਸ ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਨੇ ਆ ਕਿਸ ਤਰ੍ਹਾਂ ਦਾ ਬਣਿਆ ਸੀ, ਬਣੀ ਸੀ। ਆ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦੀ ਬਰਫੀ ਆਪਣੀ ਬਣ ਕੇ ਤਿਆਰ ਹੋਈ ਸੀ ਬਿਨਾਂ ਚਾਸ਼ਨੀ ਤੋਂ, ਬਹੁਤ ਹੀ ਵਧੀਆ।